ਬੀਜੇਪੀ ਨੇ ਆਪਦੇ ਅਫੀਸ਼ੀਅਲ ਪੇਜ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬ ਜਾਦੇ ਦਾ ਕਾਰਟੂਨ ਬਣਾ ਕੇ ਪਾਤਾ ਕੀਤੀ ਕਰ ਬਈ ਕੋਈ ਕਾਰਨ ਪਤਾ ਤੁਹਾਨੂੰ ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ ਹੈ ਹੈ ਜੀ ਵੈਰੀ ਗੁੱਡ ਅਲਾਈਅੰਸ ਹੋਣ ਦੇ ਚਾਂਸ ਨੇ ਹੈਨਾ ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲਏ ਨੇ ਹਾਂ ਹਾਂਜੀ 2027 ਨਜ਼ਰ ਆ ਰਿਹਾ ਹਾਂ 2027 ਨਜ਼ਰ ਆ ਰਿਹਾ ਲਿਖਿਆ ਕਰੋ ਨਾ ਫਿਰ ਇਹ ਲਿਖਣਾ ਭਗਵਾਨ ਤਵੰਦ ਨਾ ਪਾਕੇ ਆਪ ਦੇ ਲਿਖਜ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ ਭਾਜਪਾ ਨੂੰ ਹੁਣ ਅਗਲੇ 8-9 ਮਹੀਨੇ ਮਾਫ ਹੈ ਸਾਰਾ ਕੁਝ ਮਤਾਂ ਕਹਣਾ ਜੇ ਪੁਟਾਨ ਜਾਂ ਬੰਗਲਾਦੇਸ਼ ਚ ਜਿਵੇਂ ਰੌਲਾ ਪਿਆ ਹੋਣਾ ਬੰਗਲਾਦੇਸ਼ ਚ 12 ਪਰ ਬਿਨੂ ਵੋਟਾਂ ਨੇ ਉੱਥੇ ਜੇ ਕਿ ਦਿਨ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨਾਮਿਨੇਟ ਕੀਤੀ ਜਾ ਸਕਦੀ ਹੈ ਮੇਰੇ ਨਾਲ ਸ਼ਰਤ ਰੱਖ ਲਓ ਇੱਥੋਂ ਜਾਣਗੇ ਸੁਵੀਰ ਬਦਲ ਜਾਊ ਜਾਂ ਫਿਰ ਕੋਈ ਅਨੰਤ ਵੀਰ ਜਾਊ ਕੌਣ ਹੁਣ ਨਵੇਂ ਵੀ ਲਿਆਂਦੇ ਨੇ ਇਹਨਾਂ ਨੇ ਕੱਢੇ ਨੇ ਤੁਸੀਂ ਜਾ ਕੇ ਬੰਗਲਾਦੇਸ਼ ਸੰਭਾਲ ਲਓ ਕੁਰਸੀ ਵਾਸਤੇ ਪਟਾਨ ਬੰਗਲਾਦੇਸ਼ ਨੇਪਾਲ ਜਿੱਥੇ ਮਰ ਜਾਣਾ ਪੈ ਜੇ ਜਾਣਗੇ ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ ਜਦੋਂ ਇਹ ਸਰਕਾਰ ਚ ਭਾਈ ਵਾਲਸੀ ਨਾ ਉਦੋਂ ਚੱਕਿਆ ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ ਯੂਨੀਵਰਸਿਟੀ ਨੂੰ ਸੈਂਟਰਲ ਸੈਂਟਰਲ ਯੂਨੀਵਰਸਿਟੀ ਬਣਾ ਦਿਓ ਸਾਡੇ ਕੋਲ ਕੋਈ ਇਤਰਾਜ਼ ਨਹੀਂ ਭਾਲ ਸਾਹਿਬ ਨੇ ਦਿੱਤਾ ਠੀਕ ਹੈ ਜੀ ਐਸਵਾਈਐਲ ਬਣਾ ਲਓ ਕੋਈ ਇਤਰਾਜ਼ ਨਹੀਂ ਸਾਡੇ ਵੱਲੋਂ ਕਰਵਾਓ ਜੀ ਦਾ ਸਰਵੇ ਠੀਕ ਹੈ ਭਾਲ ਸਾਹਿਬ ਨੇ ਕੀਤਾ ਠੀਕ ਹੈ ਨਾ ਤੇ ਜਿੰਨੇ ਮਲ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਵਾਸਤੇ ਜਪਾਉਣੇ ਪਾ ਲੋ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਜੀ ਕਿਸਾਨੀ ਦੇ ਬਿੱਲ ਆਏ ਬਹੁਤ ਵਧੀਆ ਬਿੱਲ ਨੇ ਜੀ ਤਿੰਨ ਮਹੀਨੇ ਸਾਰਾ ਟੱਬਰ ਕਹੀ ਗਿਆ ਜੀ ਬਾਅਦ ਚ ਕਹਿੰਦੇ ਨਾ ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨੇ ਜੀ ਕੁਰਸੀ ਵਾਸਤੇ ਸੋ ਅੱਜ ਵੀ ਉਹ ਜੇ ਕਹਿ ਦੇਣਾ ਕਿ ਆਪਾਂ ਲਾਇਸ ਕਰਨਾ ਤੇ ਸਾਡੀ ਸਾਰੀ ਗਲਤੀਆਂ ਮਾਫ ਸਾਰੀਆਂ ਮਾਫ ਹੋ ਜਾਣਗੀਆਂ